ਪਿੰਡ ਸੰਗਤਪੁਰਾ ਦੇ ਸਕੂਲ ਦੇ ਵਿੱਚ ਨਵੀਨੀਕਰਨ।
ਤੇ ਸਾਡੇ ਦੇਸ਼ ਦੇ ਜਿਹੜੇ ਸਮਾਜ ਦੇ ਸਾਡੇ ਬੱਚੇ ਨੇ।
ਠੀਕ ਹੈ, ਪੜੋ ਜ਼ਰਾ, ਜੋ ਤੁਸੀਂ ਕਹੋਗੇ ਸਕੂਲ ਦੀ ਹੋਰ ਕਰੋ। ਠੀਕ ਹੈ, ਜੋ ਤੁਹਾਨੂੰ ਚਾਹੀਦਾ ਹੋਊਗਾ ਪੜ੍ਹ ਕੇ।
ਮੈਂ ਫੈਨ ਭਗਤ ਸਿੰਘ ਦਾ।
ਸਕੂਲਾਂ ਦੇ ਵਿੱਚ ਪਹੁੰਚੇ ਹੋ।
ਅੱਜ ਅਸੀਂ ਮਤਲਬ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਜਿਹੜੀ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਅਭਿਆਨ ਜਿਹੜਾ ਉਹ ਸ਼ੁਰੂ ਕਰਾਇਆ ਗਿਆ ਬਦਲੇਗਾ ਪੰਜਾਬ, ਇਹ ਮਈ 31 ਤੱਕ ਜਿਹੜਾ ਚੱਲਣਾ।
ਜੀ
ਉਹਦੇ ਦੇ ਤਹਿਤ ਅਸੀਂ ਸਾਰੇ ਸਕੂਲਾਂ 'ਚ ਜਾ ਰਹੇ ਹਾਂ ਜਿੱਥੇ ਜਿੱਥੇ ਸਾਡੀਆਂ ਗ੍ਰਾਂਟ ਗਈਆਂ ਔਰ ਜਿੱਥੇ ਜਿੱਥੇ ਗ੍ਰਾਂਟ ਅਜੇ ਨਹੀਂ ਗਈਆਂ, ਜਿੱਥੇ ਚਾਹੀਦੀਆਂ, ਉਹ ਵੀ ਪਤਾ ਕਰ ਰਹੇ ਹਾਂ ਵੀ ਜਿੱਥੇ ਚਾਹੀਦੇ ਆ ਪੈਸੇ ਉੱਥੇ ਵੀ ਦਿੱਤੇ ਜਾਣ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜਾ ਸਕੂਲ ਹੈ, ਜਿਹੜਾ ਜੇ ਸਕੂਲ ਚੰਗਾ ਬਣ ਜਾਏ ਸਰਕਾਰੀ ਸਕੂਲ, ਤੇ ਜਿਹੜਾ ਆਮ ਬੰਦਾ, ਗਰੀਬ ਬੰਦਾ, ਉਹਦੇ ਬੱਚੇ ਨੂੰ ਜੇ ਪੜ੍ਹਾਈ ਚੰਗੀ ਮਿਲ ਜੇ, ਜਿਹੜਾ ਬੰਦਾ ਪ੍ਰਾਈਵੇਟ ਸਕੂਲਾਂ ਦਾ ਬੋਝ ਨਹੀਂ ਚੁੱਕ ਸਕਦਾ, ਉਹਦੇ ਵਾਸਤੇ ਇੱਕ ਚੰਗਾ ਮਤਲਬ ਜਿਹੜਾ ਐਜੂਕੇਸ਼ਨ ਸਿਸਟਮ ਜਿਹੜਾ ਉਹ ਸੀਐਮ ਸਾਹਿਬ ਨੇ ਜਿਹੜਾ ਬਣਾਇਆ। ਕਿਉਂਕਿ ਅਸੀਂ ਜਦੋਂ ਵੋਟਾਂ ਮੰਗਦੇ ਸੀ, ਲੋਕਾਂ ਨੂੰ ਕਹਿੰਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਤੇ ਮੌਕਾ ਦਿੱਤਾ ਪੰਜਾਬ ਦੇ ਲੋਕਾਂ ਨੇ, ਬਹੁਤ ਵੱਡਾ ਮੌਕਾ ਦਿੱਤਾ। ਔਰ ਅਸੀਂ ਵੀ ਬਹੁਤ ਵੱਡੇ ਲੈਵਲ ਤੇ ਲੱਗੇ ਆ ਸਿੱਖਿਆ ਦੇ ਵਿੱਚ, ਹੈਲਥ ਦੇ ਵਿੱਚ, ਸਪੋਰਟਸ ਦੇ ਵਿੱਚ, ਪੰਜਾਬ ਦੇ ਵਿੱਚ ਦਾ ਬੁਨਿਆਦੀ ਢਾਂਚਾ, ਸੜਕਾਂ ਦਾ ਢਾਂਚਾ, ਸਭ ਚੀਜ਼ਾਂ ਠੀਕ ਆ। ਸੋ ਜਿੱਦਾਂ ਇਹ ਸਕੂਲ ਜਿੱਥੇ ਖੜੇ ਆਪਾਂ, ਇੱਥੇ 24 ਲੱਖ ਦੇ ਕਰੀਬ ਮਤਲਬ ਦਿੱਤਾ, 27 ਲੱਖ ਰੁਪਈਆ ਜਿਹੜਾ ਉਹ ਇੱਥੇ ਦਿੱਤਾ। ਪਿੰਡ ਇੱਕ ਸਕੂਲ ਹੈ, ਉੱਥੇ ਹੁਣੇ ਜਾ ਕੇ ਆਏ, ਉੱਥੇ ਦਿੱਤਾ 5 ਲੱਖ ਰੁਪਈਆ। ਪਿੱਛੇ ਮੱਜੂਪੁਰਾ ਸਕੂਲ 'ਚ ਦੇ ਕੇ ਆਏ, ਚੇਤਨਪੁਰਾ ਦੇ ਕੇ ਆਏ, ਸੰਤੂ ਨਗਰ ਸਕੂਲ 'ਚ ਦੇ ਕੇ ਆਏ, ਤੋਂ ਬਾਅਦ ਹਰਦੋ ਪੁਤਲੀ ਜਾਣਾ। ਰੋਜ਼ ਹੀ 5-6 ਸਕੂਲ ਜਿਹੜੇ ਅਸੀਂ ਕੱਢਦੇ ਹਾਂ, ਕੱਲ੍ਹ ਵੀ ਕੱਢਾਂਗੇ, ਪਰਸੋਂ ਵੀ ਕੱਢਾਂਗੇ। ਸੋ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਇਹਨਾਂ ਨੂੰ ਚਾਹੀਦਾ, ਹੁਣ ਪੁੱਛਾਂਗੇ ਵੀ ਪ੍ਰਿੰਸੀਪਲ ਸਾਹਿਬ ਜੋ ਵੀ ਕਹਿਣਗੇ, ਬੜੇ ਅੱਛੇ ਪ੍ਰਿੰਸੀਪਲ ਨੇ ਇੱਥੇ, ਗੁਰਪ੍ਰੀਤ ਮੈਡਮ ਨੇ, ਬੜੇ ਵਧੀਆ ਚੰਗਾ ਸਕੂਲ ਚਲਾ ਰਹੇ, ਜੋ ਕਹਿਣਗੇ ਉਹ ਸਕੂਲਾਂ ਲਈ ਆਪਾਂ ਦਿਆਂਗੇ। ਸੋ ਸਾਡਾ ਇਹ ਸਿੱਖਿਆ ਅਭਿਆਨ ਜਿਹੜਾ ਇਹ ਚੱਲਦਾ ਰਹੂਗਾ ਔਰ ਸਿੱਖਿਆ ਕ੍ਰਾਂਤੀ ਜਿਹੜੀ ਆ ਉਹਦੇ ਨਾਲ ਹੀ ਪੰਜਾਬ ਜਿਹੜਾ ਉਹ ਬਦਲਾਂਗੇ।
ਵਧੀਆ ਕਲਾਸਿਸ, ਵਧੀਆ ਕਲਾਸਰੂਮ ਬਣੇ ਆ, ਗਰਾਊਂਡਸ ਵਧੀਆ ਬਣੇ, ਕਿੰਨਾ ਕੁ ਲਾਭ ਹੋਏਗਾ ਬੱਚਿਆਂ ਨੂੰ?
ਅਸੀਂ ਸਰ ਵਧੀਆ ਵਧੀਆ ਜਿਹੜਾ ਦੇਖੋ ਗਰੀਬਾਂ ਦੇ ਬੱਚਿਆਂ ਨੂੰ ਕੀ ਚਾਹੀਦਾ? ਕਲਾਸਰੂਮ ਵਧੀਆ, ਫਰਨੀਚਰ ਵਧੀਆ, ਕੰਪਿਊਟਰ ਚਾਹੀਦੇ ਆ, ਬਹਿਣ ਲਈ ਜਗ੍ਹਾ ਚਾਹੀਦੀ, ਕਿਤਾਬਾਂ ਚਾਹੀਦੀਆਂ, ਉਹਨਾਂ ਨੂੰ ਡਰੈਸ ਚਾਹੀਦਾ ਔਰ ਉਹਨਾਂ ਨੂੰ ਮਤਲਬ ਜਿਹੜੇ ਬਾਥਰੂਮ ਚਾਹੀਦੇ ਆ ਚੰਗੇ।
75 ਸਾਲ ਜਿਨ੍ਹਾਂ ਨੇ ਕੁਛ ਨਹੀਂ ਕੀਤਾ, ਉਹ ਸਾਡੇ ਤੇ ਕਮੈਂਟ ਕਰਦੇ ਆ ਜੀ, ਲਓ ਹੁਣੇ ਬਾਥਰੂਮ ਬਣਾ ਕੇ ਦੇ ਦੇ। ਕੀ ਗੱਲ ਆ, ਗਰੀਬ ਦੇ ਬੱਚੇ ਨੂੰ ਬਾਥਰੂਮ ਨਹੀਂ ਚਾਹੀਦਾ? ਤੁਹਾਡੇ ਵੱਡਿਆਂ ਅਮੀਰਾਂ ਦੇ ਬੱਚੇ ਤੇ ਵੱਡਿਆਂ ਘਰਾਂ 'ਚ ਜੰਮੇ ਆ, ਤੁਸੀਂ ਤੇ ਆਪਣੇ ਘਰਾਂ 'ਚ 10-10 ਬਾਥਰੂਮ ਬਣਾਏ ਆ, ਤੇ ਕੀ ਗੱਲ ਸਕੂਲਾਂ 'ਚ ਸਾਡੇ ਬੱਚਿਆਂ ਨੂੰ ਨਹੀਂ ਚਾਹੀਦਾ? ਗਰੀਬ ਲੋਕ ਕਿੱਥੇ ਜਾਣ, ਇਹਨਾਂ ਦੇ ਬੱਚਿਆਂ ਨੂੰ ਬਾਥਰੂਮ ਨਹੀਂ ਆਉਂਦਾ? ਸਰ, ਬਾਥਰੂਮ ਚਾਹੀਦੇ ਆ ਸਾਡੇ ਬੱਚਿਆਂ ਨੂੰ। ਅਸੀਂ ਉਹ ਬਾਥਰੂਮ ਬਣਾ ਦੇ ਵਧੀਆ ਤੋਂ ਵਧੀਆ, ਗਰੀਬ ਦਾ ਬੱਚਾ ਵੀ ਬਾਥਰੂਮ ਜਾਵੇ, ਚੰਗਾ ਮਤਲਬ ਉਹਦੇ ਲਈ ਫਰਨੀਚਰ ਹੋਵੇ, ਚੰਗਾ ਸਰ ਕੰਪਿਊਟਰ ਲੱਗੇ ਹੋਣ, ਚੰਗਾ ਸਕੂਲ ਦੇ ਸਕਰੀਨਾਂ ਲੱਗੀਆਂ ਹੋਣ, ਉਹ ਸਕੂਲ ਦੇ ਚੰਗਾ ਸਟੇਡੀਅਮ ਬਣੇ ਹੋਣ। ਉਹਨੇ ਸਰਪੰਚ ਸਾਹਿਬ ਮੈਨੂੰ ਕਹਿਣ ਦੇ ਸਟੇਡੀਅਮ ਸਾਡੇ ਕੋਲ 5-6 ਕਿੱਲੇ ਆ, ਵਧੀਆ ਸਟੇਡੀਅਮ ਬਣਾ ਕੇ ਦਿੰਦੇ ਇਹਨਾਂ ਨੂੰ। ਅਸੀਂ ਤੇ ਇਹ ਕੰਮ ਕਰਦੇ, ਅਸੀਂ ਕੋਈ ਉਹ ਨਹੀਂ ਕਰਦੇ ਕਿ 75 ਸਾਲ ਲੁੱਟ ਕੇ ਲੈ ਗਏ ਪੰਜਾਬ ਨੂੰ, ਹੁਣ ਵਿਹਲੇ ਬੈਠੇ ਘਰੀ ਸੋਸ਼ਲ ਮੀਡੀਆ ਤੇ ਕਮੈਂਟ ਕਰ ਛੱਡਦੇ ਆ, ਇਹ ਤੋਂ ਬਾਅਦ ਹੋਰ ਕੋਈ ਕੰਮ ਨਹੀਂ। ਸੋ ਅਸੀਂ ਜੋ ਤੈਅ ਕੀਤਾ, ਜੋ ਕਹਿ ਕੇ ਆਏ ਪੰਜਾਬ ਦੇ ਲੋਕਾਂ ਦਾ, ਉਹ ਅਸੀਂ ਕਰ ਰਹੇ ਹਾਂ, ਉਹ ਕਰਕੇ ਛੱਡ।
ਮੋਬਾਈਲ ਵਾਲੀ ਹੈ।
ਹਾਂਜੀ ਭਾਜੀ, ਕੀ ਨਾਂ ਆ ਤੁਹਾਡਾ, ਕਿਹੜਾ ਪਿੰਡ ਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਪਿੰਡ ਸੰਗਤਪੁਰਾ ਦਾ ਸਰਪੰਚ ਹੈ ਜੀ। ਇਸ ਵਕਤ ਸਾਡੇ ਮੰਤਰੀ ਸਾਹਿਬ ਉਦਘਾਟਨ ਕਰਨ ਆਏ ਸਾਡੇ ਇੱਥੇ।
ਸਾਡੇ ਮੁੱਖ ਮਹਿਮਾਨ, ਉਹਨਾਂ ਦੇ ਨਾਲ ਆਏ ਹੋਏ ਪਤਵੰਤੇ ਸੱਜਣ
ਇਹ ਸੀਨੀਅਰ ਸੈਕੰਡਰੀ ਸਕੂਲ ਹੈ ਜਿੱਥੇ 27 ਲੱਖ 80 ਹਜ਼ਾਰ ਰੁਪਈਆ ਗ੍ਰਾਂਟ ਦਿੱਤੀ ਸੀ। ਇੱਕ ਸਾਡਾ ਐਲੀਮੈਂਟਰੀ ਸਕੂਲ ਉੱਥੇ 5 ਲੱਖ 40 ਹਜ਼ਾਰ ਰੁਪਈਆ ਉੱਥੇ ਦਿੱਤੀ ਸੀ ਰਿਪੇਅਰ ਵਾਸਤੇ ਗ੍ਰਾਂਟ, ਜਿਹਦੇ ਉਦਘਾਟਨ ਕਰਕੇ ਆਏ ਆ ਮੰਤਰੀ ਸਾਹਿਬ।
ਸਾਰੇ ਪੰਡਾਲ ਵਿੱਚ ਪਹੁੰਚ ਚੁੱਕੇ ਨੇ।
ਤੇ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਹੈ ਮੰਤਰੀ ਸਾਹਿਬ ਦਾ।
ਸੋ ਅਸੀਂ ਆਪਣੇ ਪ੍ਰੋਗਰਾਮ ਦਾ ਆਗਾਜ਼ ਕਰੀਏ।
ਹੁਣ ਅਸੀਂ ਇੱਕ ਮੰਗ ਰੱਖੀ ਸੀ ਸਟੇਡੀਅਮ ਦੀ ਵੀ ਸਾਡੇ ਕੋਲ 5-6 ਕਿੱਲੇ Ground ਹੈਗੀ ਹੈ ਇੱਥੇ ਪੰਜਾਬ ਮਤਲਬ ਸਕੂਲ ਦੀ, ਤੇ ਉਹਨਾਂ ਨੇ ਮਤਲਬ ਵੀ ਆਸ਼ਵਾਸਨ ਦਵਾਇਆ ਵੀ ਜਿਹੜਾ ਤੁਹਾਡਾ 2-4 ਮਹੀਨੇ ਦੇ ਵਿੱਚ ਇਹ ਸਟੇਡੀਅਮ ਦਾ ਇੱਥੇ ਕੰਮ ਸ਼ੁਰੂ ਕਰਵਾ ਕੇ ਦੇਵਾਂਗੇ ਜੀ।
Thank you. जो दिल का है खूबसूरत, जो दिल का है खूबसूरत, खुदा ने ऐसे लोग कम बनाए।
ਕਿੰਨਾ ਕੁ ਲਾਭ ਹੋਏਗਾ ਸਕੂਲਾਂ ਦੇ ਬੱਚਿਆਂ ਨੂੰ?
ਹਾਂਜੀ, ਇਸ ਤਰ੍ਹਾਂ ਵਾ ਜੀ, ਸਾਡੇ ਇੱਥੇ 5-6 ਪਿੰਡ ਜਿਹੜੇ ਆ ਨਾ, ਉਸ ਮੇਨ ਗਰਾਊਂਡ ਸਾਡੇ ਸੰਗਤਪੁਰੇ ਦੀ ਆ ਇੱਥੇ ਜੀ ਸਕੂਲ ਦੀ।
जो दिल का है खूबसूरत, खुदा ने ऐसे लोग कम बनाए हैं जिन्हें ऐसा बनाया है खुदा ने, आज वो हमारी महफिल में आए।
ਹੋਰ ਲਾਗੇ ਚਾਗੇ ਦੂਜੇ ਸਕੂਲਾਂ ਦੇ ਵਿੱਚ ਜਿਹੜੀ ਗਰਾਊਂਡ ਨਹੀਂ ਮਤਲਬ ਵੀ ਹੈਗੀ ਆ, ਸਿਰਫ ਸਾਡੇ ਇੱਥੇ ਲਾਗੇ ਚਾਗੇ ਜਿੰਨੇ ਪਿੰਡ ਹੈਗੇ ਆ 5-6, ਉਹ ਸਾਰੇ ਬੱਚੇ ਇੱਥੇ ਖੇਡਣ ਆਉਂਦੇ ਆ।
ਸੋ ਸਾਡੇ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਲੀਡਰ, ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਉਹਨਾਂ ਦੇ ਨਾਲ ਆਏ ਹੋਏ ਮੁੱਖ ਮਹਿਮਾਨ, ਪਰਿਵਾਰਕ ਮੈਂਬਰ, ਪਿੰਡ ਦੇ।
ਜੇ ਫੌਜ ਦੀ ਭਰਤੀ ਹੁੰਦੀ, ਉਹ ਪ੍ਰੈਕਟਿਸ ਕਰਨ ਵੀ ਸਾਰੇ ਬੱਚੇ ਇੱਥੇ ਆਉਂਦੇ ਆ। ਤੇ ਇਸ ਵਾਸਤੇ ਵੀ ਇਹਦੇ ਵਾਸਤੇ ਬਹੁਤ ਜ਼ਿਆਦਾ ਲਾਭ ਹੋਊਗਾ ਸਾਰੇ ਲਾਗੇ ਚਾਗੇ ਦੇ 5-6 ਪਿੰਡਾਂ ਨੂੰ ਜੇ ਇੱਥੇ ਸਟੇਡੀਅਮ ਬਣਦਾ ਵਾ, ਤੇ ਨਾਲੇ ਉਤਸ਼ਾਹ ਮਿਲੂਗਾ ਬੱਚਿਆਂ ਨੂੰ, ਨਸ਼ਿਆਂ ਤੋਂ ਦੂਰ ਰਹਿਣਗੇ ਜੇ ਤੇ ਆਪਣੀਆਂ ਗੇਮਾਂ ਖੇਡਣਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.